ਮਹਿਲਾਵਾਂ ਨੂੰ ਸਫ਼ਰ ਫ੍ਰੀ ਕਰਤਾ। ਆਮ ਆਦਮੀ ਕਲੀਨਿਕ ਖੁੱਲ ਗਏ, ਹੁਣ ਤੱਕ ਅੱਠ ਸੌ ਉਨੱਤੀ ਕਲੀਨਿਕ ਖੁੱਲੇ ਨੇ। ਦੋ ਕਰੋੜ ਤੋਂ ਵੱਧ ਬੰਦੇ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ। ਦੋ ਕਰੋੜ। ਹੋਰ ਬਣ ਰਹੇ ਨੇ ਕਲੀਨਿਕ, ਮਹੱਲਾ ਆਮ ਆਦਮੀ ਕਲੀਨਿਕ। ਸ਼ਾਨਦਾਰ ਸਕੂਲ ਬਣ ਰਹੇ ਨੇ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਸਰਕਾਰੀ ਨੌਕਰੀਆਂ, ਇੱਕ ਰੁਪਈਆ ਨਹੀਂ ਕਿਸੇ ਦਾ ਲੱਗਿਆ। ਨਾਲੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਬਿਜਲੀ ਆਮ ਹੋ ਗਈ। ਬਿਜਲੀ ਆਮ ਹੋ ਗਈ ਤਾਂ ਬਿਜਲੀ ਫ੍ਰੀ ਕਰਤੀ। ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ, ਨਹੀਂ ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਇਹ ਸਾਰੇ ਇਕੱਠੇ ਹੋ ਜਾਂਦੇ ਆ ਮੌਕੇ ਤੇ, ਇਹ ਲੁੱਟਣ ਵਾਸਤੇ ਇਕੱਠੇ ਆ। ਉਹ ਸੁਖਬੀਰ ਬਾਦਲ ਨੂੰ ਪਤਾ ਹੀ ਨਹੀਂ ਲੱਗ ਰਿਹਾ ਮੈਂ ਕਿੱਧਰ ਆ, ਉਹਦੀ ਤੱਕੜੀ ਕਿਧਰੇ ਹੋਰ ਹੈ, ਆਪ ਉਹ ਹਾਥੀ ਤੇ ਚੜਿਆ ਫਿਰਦਾ। ਇਹ ਨਹੀਂ ਚਾਹੁੰਦੇ ਕਿ ਗਰੀਬਾਂ ਦੇ ਬੱਚੇ ਪੜ ਜਾਣ ਜਾਂ ਗਰੀਬਾਂ ਨੂੰ ਕੋਈ ਇਲਾਜ ਮਿਲ ਜੇ। ਇਹ ਕਹਿੰਦੇ ਆ ਗਰੀਬ ਹਮੇਸ਼ਾ ਹੱਥ ਸਾਡੇ ਵੱਲ ਐਦਾਂ ਕਰੀ ਰੱਖਣ, ਫੀਸ ਮਾਫੀ ਵਾਲੀਆਂ ਅਰਜ਼ੀਆਂ ਵਾਂਗੂ ਸਾਥੋਂ ਬਸ ਹੱਥ ਬੰਨ ਕੇ ਮਾਫੀਆਂ ਹੀ ਮੰਗਦੇ ਰਹਿਣ। aam aadmi party ਇਹ ਨਹੀਂ ਹੋਣ ਦਿੰਦੀ। aam aadmi party ਆਮ ਲੋਕਾਂ ਦੇ ਘਰਾਂ ਦੇ ਬੱਚੇ ਬੱਚਿਆਂ ਨੂੰ ਚੇਅਰਮੈਨ ਬਣਾ ਰਹੀ ਹੈ, ਕੌਂਸਲਰ ਬਣਾ ਰਹੀ ਹੈ, ਮੰਤਰੀ ਬਣਾ ਰਹੀ ਹੈ, ਐਮਐਲਏ ਬਣਾ ਰਹੀ ਹੈ, ਇੱਥੋਂ ਤੱਕ ਕਿ ਮੁੱਖ ਮੰਤਰੀ ਬਣਾ ਦਿੰਦੀ ਹੈ aam aadmi party. ਮੈਂ ਤੁਹਾਡੇ ਆਮ ਸਧਾਰਨ ਘਰਾਂ ਚੋਂ ਨਿਕਲਿਆ ਹੋਇਆ, ਮੈਨੂੰ ਸਾਰੀਆਂ ਦੁਸ਼ਵਾਰੀਆਂ ਤੰਗੀਆਂ ਦਾ ਪਤਾ ਹੈ, ਮੈਨੂੰ ਗਰੀਬੀਆਂ ਦਾ ਪਤਾ ਹੈ। ਵੀਰੋ, ਇਹਨਾਂ ਲੋਕਾਂ ਨੂੰ ਕੀ ਪਤਾ ਹੈ? ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਆ, ਉਹਨਾਂ ਨੂੰ ਕੁਝ ਨਹੀਂ ਪਤਾ ਗਰੀਬੀ ਕੀ ਹੁੰਦੀ ਹੈ। ਤੁਹਾਡੇ ਇਸ ਸੰਤਾਲੀ ਨੰਬਰ ਵਾਰਡ 'ਚ ਕਿਸੇ ਗਲੀ 'ਚ ਪਹਿਲਾਂ ਕਦੇ ਕੋਈ ਮੁੱਖ ਮੰਤਰੀ ਆਇਆ? ਨਹੀਂ ਆਉਂਦੇ ਜੀ। ਇੱਥੇ ਮੇਅਰ ਨਹੀਂ ਆਉਂਦੇ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰਦੇ ਹੋ। ਇਹ ਤਾਂ ਬਸ ਇੱਕ ਵਾਰੀ ਜਿੱਤ ਕੇ ਘਰੋਂ ਅੰਦਰੋਂ ਕੁੰਡੇ ਲਾ ਕੇ ਬਹਿ ਜਾਂਦੇ ਸੀ ਕਿ ਹੁਣ ਮਾਲ ਛਕਣਾ ਪੰਜ ਸਾਲ। ਇਹਨਾਂ ਨੇ ਪਬਲਿਕ ਬਾਰੇ ਬਿਲਕੁਲ ਨਹੀਂ ਸੋਚਿਆ। ਜੇ ਸੋਚਿਆ ਤਾਂ ਆਪਣੇ ਪੁੱਤ, ਭਤੀਜੇ, ਸਾਲੇ, ਜੀਜੇ, ਬਸ ਇਹ ਤੋਂ ਅੱਗੇ ਕੁਝ ਨਹੀਂ ਸੋਚਿਆ ਹੋਰ। ਸੋ ਆਪਾਂ ਆਮ ਲੋਕਾਂ ਦੇ ਘਰਾਂ 'ਚ ਦੀਵੇ ਜਗਾਉਣੇ ਆ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਸਰਕਾਰੀ ਨੌਕਰੀਆਂ, ਇੱਕ ਰੁਪਈਆ ਨਹੀਂ ਕਿਸੇ ਦਾ ਲੱਗਿਆ। ਨਾਲੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਬਿਜਲੀ ਆਮ ਹੋ ਗਈ। ਬਿਜਲੀ ਆਮ ਹੋ ਗਈ ਤਾਂ ਬਿਜਲੀ ਫ੍ਰੀ ਕਰਤੀ। ਬਿਜਲੀ ਫ੍ਰੀ ਕਰਤੀ ਤਾਂ ਘਰ ਦਾ ਬਿੱਲ ਜ਼ੀਰੋ ਆਉਣ ਲੱਗ ਗਿਆ, ਕਬੀਲਦਾਰੀ ਲੀਹ ਤੇ ਚੜ ਗਈ। ਆਮ ਆਦਮੀ ਕਲੀਨਿਕ ਖੁੱਲ ਗਏ, ਹੁਣ ਤੱਕ ਅੱਠ ਸੌ ਉਨੱਤੀ ਕਲੀਨਿਕ ਖੁੱਲੇ ਨੇ। ਦੋ ਕਰੋੜ ਤੋਂ ਵੱਧ ਬੰਦੇ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ। ਦੋ ਕਰੋੜ। ਹੋਰ ਬਣ ਰਹੇ ਨੇ ਕਲੀਨਿਕ, ਮਹੱਲਾ ਆਮ ਆਦਮੀ ਕਲੀਨਿਕ। ਸ਼ਾਨਦਾਰ ਸਕੂਲ ਬਣ ਰਹੇ ਨੇ।
ਇਹੀ ਗੱਲਾਂ ਨੇ। ਆ ਜਿਹੜੇ ਸੀਵਰੇਜ, ਆ ਜਿਹੜੇ ਕੂੜੇ ਦੇ ਢੇਰ, ਆ ਜਿਹੜੇ ਸਟਰੀਟ ਲਾਈਟਾਂ ਦਾ ਕੰਮ ਹੈ, ਇਹ ਕਾਰਪੋਰੇਸ਼ਨ ਦਾ ਕੰਮ ਹੁੰਦਾ ਹੈ, ਨਗਰ ਨਿਗਮ ਦਾ ਕੰਮ ਹੁੰਦਾ। ਨਗਰ ਨਿਗਮ ਕਿਹਦੇ ਕੋਲੇ ਪਿਛਲੇ ਕਈ ਸਾਲਾਂ ਤੋਂ? ਕਾਂਗਰਸ ਕੋਲੇ। ਆ ਜਿਹੜੀ ਮੈਡਮ ਕਾਂਗਰਸ ਵੱਲੋਂ ਖੜੀ ਹੈ, ਬੀਬੀ ਸੁਰਿੰਦਰ ਕੌਰ, ਇਹ ਡਿਪਟੀ ਮੇਅਰ ਰਹੀ ਹੈ। ਇਹਨੇ ਇੱਕ ਵੀ ਸੀਵਰੇਜ ਦਾ ਢੱਕਣ ਨਹੀਂ ਬਦਲਵਾਇਆ, ਹੋਰ ਕੀ ਬਦਲਾ ਲੈ ਕੇ ਆਊ? ਇਸ ਵਾਰ ਤੁਸੀਂ ਅੱਖ ਚੇਂਜ ਕਰੋ, ਮਹਿੰਦਰ ਭਗਤ ਨੂੰ ਅਸੈਂਬਲੀ ਵਾਲੀਆਂ ਪੌੜੀਆਂ ਚੜਾ ਦਿਓ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣ ਦਾ ਕੰਮ ਮੇਰਾ, ਇਹ ਕੰਮ ਮੇਰਾ। ਵੀਰੋ, ਇੱਕ ਕੰਮ ਵਧੀਆ ਕਰਤਾ, ਇੱਕ ਕੰਮ ਵਧੀਆ ਕਰਤਾ ਇਸ ਇਲੈਕਸ਼ਨ ਨੇ। ਮੈਂ ਫੈਸਲਾ ਤਾਂ ਪਹਿਲਾਂ ਹੀ ਲੈ ਰੱਖਿਆ ਸੀ, ਪਰ ਮੈਨੂੰ ਪਤਾ ਨਹੀਂ ਸੀ ਲਾਗੂ ਕਿਵੇਂ ਹੋਊਗਾ। ਤਾਂ ਮੈਂ ਪਰਾਗਪੁਰ ਰੋਡ ਤੇ ਕਿਰਾਏ ਤੇ ਘਰ ਲੈ ਲਿਆ। ਹਫ਼ਤੇ 'ਚੋਂ ਘੱਟੋ ਘੱਟ ਦੋ ਦਿਨ ਅਫਸਰਾਂ ਸਮੇਤ ਪੰਜਾਬ ਦੀ ਸਰਕਾਰ ਇੱਥੋਂ ਚੱਲਿਆ ਕਰੂਗੀ, ਜਲੰਧਰ ਤੋਂ ਚੱਲਿਆ ਕਰੂ। ਜਦੋਂ ਮਰਜ਼ੀ ਆ ਜਾਇਓ ਕੰਮ ਕਰਾਉਣ ਵਾਸਤੇ ਕੋਈ, ਚਾਹੇ ਨਿੱਜੀ ਹੈ, ਚਾਹੇ ਕੋਈ ਸਮਾਜ ਦਾ ਕੰਮ ਹੈ। ਬਹੁਤ ਬਹੁਤ ਧੰਨਵਾਦ। ਸੋ ਵੀਰੋ, ਦੁਆਬੇ ਦੇ ਵਿੱਚੋਂ ਚੱਲਿਆ ਕਰੂ ਸਰਕਾਰ, ਉਹ ਮਾਝੇ ਤੱਕ ਦੇ ਲੋਕਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪਊਗਾ, ਖਰਚਾ ਬਚੂਗਾ, ਦਿਹਾੜੀ ਬਚੂਗੀ। ਤਾਂ ਕਰਕੇ ਤੁਹਾਡੇ ਕੋਲੇ ਆਇਆ। ਅਰਵਿੰਦ ਕੇਜਰੀਵਾਲ ਜੀ ਦਾ ਸੁਨੇਹਾ ਵੀ ਹੈ ਜੇਲ੍ਹ ਚੋਂ ਕਿ ਜਲੰਧਰ ਪੱਛਮੀ ਵਾਲਿਆਂ ਨੂੰ ਕਹਿ ਦਿਓ ਕਿ ਠੰਡੀ ਹਵਾ ਦਾ ਬੁੱਲਾ ਆਵੇ ਤਾਂ ਮੇਰਾ ਵੀ ਹੌਸਲਾ ਵਧਜੂ ਕਿ ਹਾਂ ਹੈਗੇ ਨੇ ਇਨਕਲਾਬੀ। ਇੱਕ ਕੇਜਰੀਵਾਲ ਨੂੰ ਤਾਂ ਅੰਦਰ ਕਰ ਲਓਗੇ, ਪਰ ਉਹਦੀ ਸੋਚ ਨੂੰ ਅੰਦਰ ਕਿਵੇਂ ਕਰੋਗੇ, ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਛੋਟੇ ਛੋਟੇ ਬੱਚੇ ਨਾਰੇ ਲਾਉਂਦੇ ਆ, ਬਜ਼ੁਰਗ ਆਸ਼ੀਰਵਾਦ ਦਿੰਦੇ ਆ, ਮਾਵਾਂ ਸਿਰ ਪਲੋਸਦੀਆਂ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਭਾਜਪਾ, ਕਾਂਗਰਸੀ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹ ਲੈ ਵੀ ਲੈ ਵੀ ਜਾਂਦੇ ਆ ਭਾਈ ਭਰਾਵੋ, ਗਿਣੀ ਲਿਆ ਕਰੋ। ਪਹਿਲੀ ਗੱਲ ਤਾਂ ਹੱਥ ਮਿਲਾਉਣ ਦੀ ਲੋੜ ਹੀ ਨਹੀਂ ਉਹਨਾਂ ਨਾਲ, ਦੂਰ ਹੀ ਰਹੋ, ਦੂਰੋਂ ਹੀ ਨਮਸਤੇ ਕਰੋ। ਸੋ ਵੀਰੋ, ਤੁਹਾਡੇ ਵਰਗੇ ਆ, ਤੁਹਾਡੇ ਵਿੱਚੋਂ ਆ, ਐਂ ਰਹਾਂਗੇ। ਸੋ ਪੰਜ ਨੰਬਰ ਬਟਨ ਹੈ। ਦਸ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਜ਼ਿੰਮੇਵਾਰੀ ਤੇ ਭਗਤ ਜੀ ਦੀ ਜ਼ਿੰਮੇਵਾਰੀ ਸ਼ੁਰੂ।
ਬਹੁਤ ਬਹੁਤ ਧੰਨਵਾਦ ਮਾਤਾ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਇਹ ਮਾਵਾਂ ਦਾ, ਭੈਣਾਂ ਦਾ ਜੋਸ਼ ਹੈ। ਜਦੋਂ ਮਾਂ ਦਾ ਆਸ਼ੀਰਵਾਦ ਮਿਲ ਜੇ, ਭੈਣ ਦੀ ਦੁਆ ਮਿਲ ਜੇ, ਦੁਨੀਆ ਦੀ ਕੋਈ ਮੰਜ਼ਿਲ ਇਹੋ ਜਿਹੀ ਨਹੀਂ ਹੋ ਸਕਦੀ ਜਿਹੜੀ ਸਰ ਨਾ ਕੀਤੀ ਜਾ ਸਕੇ। ਬੜਾ ਅਸਰ ਹੁੰਦਾ ਦੁਆਵਾਂ 'ਚ। ਸੋ ਵੀਰੋ, ਮੈਨੂੰ ਬਹੁਤ ਖੁਸ਼ੀ ਹੈ। ਅਸੀਂ ਤਾਂ ਸਾਰੇ ਜਾਣੇ ਲੱਗੇ ਹੋਏ ਆ ਆਪਣੇ ਆਪਣੇ ਕੰਮ ਤੇ, ਗਲੀਆਂ 'ਚ ਫਿਰਦੇ ਆ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ, ਨਹੀਂ ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਇਹ ਸਾਰੇ ਇਕੱਠੇ ਹੋ ਜਾਂਦੇ ਆ ਮੌਕੇ ਤੇ, ਇਹ ਲੁੱਟਣ ਵਾਸਤੇ ਇਕੱਠੇ ਐ। ਉਹ ਸੁਖਬੀਰ ਬਾਦਲ ਨੂੰ ਪਤਾ ਹੀ ਨਹੀਂ ਲੱਗ ਰਿਹਾ ਮੈਂ ਕਿੱਧਰ ਆ, ਉਹਦੀ ਤੱਕੜੀ ਕਿਧਰੇ ਹੋਰ ਹੈ, ਆਪ ਉਹ ਹਾਥੀ ਤੇ ਚੜਿਆ ਫਿਰਦਾ, ਤੱਕੜੀ ਕਿਸੇ ਹੋਰ ਕੋਲੇ ਹੈ, ਆਪਦੀ ਸਪੋਰਟ ਬੀਐਸਪੀ ਨੂੰ ਹੈ। ਪਹਿਲੀ ਵਾਰ ਹੋਇਆ ਕਿ ਉਸੇ ਮਸ਼ੀਨ 'ਚ ਤੱਕੜੀ ਵੀ ਹੈ ਤੇ ਅਕਾਲੀ ਦਲ ਦਾ ਪ੍ਰਧਾਨ ਕਿਸੇ ਹੋਰ ਪਾਰਟੀ ਨੂੰ ਸਪੋਰਟ ਕਰ ਰਿਹਾ, ਦੱਸੋ। ਸੋ ਵੀਰੋ, ਆਪਾਂ ਇੱਧਰ ਉੱਧਰ ਜਾਣਾ ਹੀ ਨਹੀਂ, ਪੰਜਵੇਂ ਨੰਬਰ ਤੇ ਬਟਨ ਹੈ, ਪਹਿਲਾ, ਦੂਜਾ, ਤੀਜਾ, ਚੌਥਾ ਦੇਖਣਾ ਹੀ ਨਹੀਂ, ਚਿੱਟਾ ਮੋਤੀਆ ਉਤਰੇ ਉਹ ਅੱਖਾਂ 'ਚ, ਇੰਨੇ ਲੁਟੇਰੇ ਨੇ ਇਹ। ਸੋ ਪੰਜਵੇਂ ਨੰਬਰ ਦਾ ਬਟਨ ਦੱਬੋ, ਪਹਿਲੇ ਨੰਬਰ ਤੇ ਆ ਕੇ ਆਪਦੇ ਬੱਚਿਆਂ ਦੀ ਕਿਸਮਤ ਚਮਕਾਓ। ਸਕੂਲ ਖੋਲਾਂਗੇ, ਹਸਪਤਾਲ ਖੋਲਾਂਗੇ, ਸਾਫ਼ ਸਫਾਈ, ਕੂੜਾ ਕਰਕਟ, ਸਭ ਸਾਰੀਆਂ ਸਮੱਸਿਆਵਾਂ ਤੁਹਾਡੀਆਂ ਹੱਲ ਹੋ ਜਾਣਗੀਆਂ। ਮੈਂ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਭ੍ਰਿਸ਼ਟਾਚਾਰੀ ਨੇ ਆ, ਜਿਹੜੇ ਲੋਕਾਂ ਨੂੰ ਲੁੱਟੀ ਜਾਂਦੇ ਆ ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ। ਗਰੀਬਾਂ ਦੀਆਂ ਬਦਦੁਆਵਾਂ ਨਾ ਲਓ, ਗਰੀਬਾਂ ਦੇ ਹੱਕ 'ਚ ਖੜ ਜਾਓ। ਤੁਹਾਡੇ ਬੱਚੇ ਪੜ੍ਹਾਵਾਂਗੇ, ਜੋ ਤੁਹਾਡੇ ਬੱਚੇ ਦਿੱਲੀ ਵਾਂਗੂ ਢਾਈ ਢਾਈ ਤਿੰਨ ਤਿੰਨ ਲੱਖ ਰੁਪਇਆ ਮਹੀਨੇ ਦੀ ਤਨਖਾਹ ਤੇ ਨੌਕਰੀਆਂ ਤੇ ਲੱਗੇ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ ਬੇਬੇ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਤੁਹਾਡੇ ਬੱਚੇ ਤੁਹਾਡੀਆਂ ਗਰੀਬੀਆਂ ਚੱਕਣਗੇ, ਉਹਨਾਂ ਨੂੰ ਪੜ੍ਹਾਵਾਂਗੇ, ਸਕੂਲ ਬਣਾਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਇੰਨਾ ਧੰਨਵਾਦ ਹੈ ਕਿ ਤੁਸੀਂ ਇੰਨੇ ਸ਼ਿੱਦਤ ਨਾਲ, ਇੰਨੇ ਪਿਆਰ ਨਾਲ ਸੁਣ ਰਹੇ ਹੋ, ਔਰ ਇੰਨਾ ਇਸ ਵੇਲੇ ਖਾਸ ਤੌਰ ਤੇ ਜਦੋਂ ਰੋਟੀ ਟੁੱਕ ਦਾ ਟਾਈਮ ਹੈ, ਇੰਨੀ ਭਾਰੀ ਗਿਣਤੀ 'ਚ ਮੈਨੂੰ ਮੈਂ ਮਾਵਾਂ ਭੈਣਾਂ ਨੂੰ ਕਹਿਣਾ ਚਾਹੁੰਦਾ, ਆਇਆ ਕਰੋ ਰੈਲੀਆਂ 'ਚ ਆ ਕੇ ਸੁਣਿਆ ਕਰੋ ਕੌਣ ਕੀ ਕਹਿੰਦਾ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਕਿਉਂਕਿ ਜੇ ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਘਰ ਨਹੀਂ ਚੱਲ ਸਕਦੇ, ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ, ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਸੋ ਮੈਨੂੰ ਮੈਨੂੰ ਉਮੀਦ ਹੈ ਕਿ ਦਸ ਜੁਲਾਈ ਨੂੰ ਤੁਸੀਂ ਪਰਿਵਾਰਾਂ ਸਮੇਤ ਜਦੋਂ ਵੋਟਾਂ ਪਾਉਣ ਜਾਓਗੇ, ਬਿਜਲੀ ਵਾਲਾ ਬਿੱਲ ਵੀ ਲੈ ਜਾਓ ਨਾਲ, ਜ਼ੀਰੋ ਵਾਲਾ।
ਜੇ ਮੈਂ ਤੁਹਾਡਾ ਬਿਜਲੀ ਦਾ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਕਾਂਗਰਸੀਆਂ ਤੇ ਅਕਾਲੀਆਂ ਤੇ ਭਾਜਪਾ ਵਾਲਿਆਂ ਨੂੰ ਜ਼ੀਰੋ ਨਹੀਂ ਕਰ ਸਕਦੇ ਵੋਟਾਂ 'ਚ? ਮੇਰੀ ਜ਼ੀਰੋ ਦਾ ਜਵਾਬ ਆਪਣੀ ਜ਼ੀਰੋ ਨਾਲ ਦਿਓ। ਮੈਂ ਤੁਹਾਡੇ ਬਿੱਲ ਜ਼ੀਰੋ ਕੀਤੇ, ਤੁਸੀਂ ਇਹਨਾਂ ਨੂੰ ਵੋਟਾਂ 'ਚ ਜ਼ੀਰੋ ਕਰੋ, ਤਾਂ ਕਿ ਇਹਨਾਂ ਨੂੰ ਪਤਾ ਲੱਗ ਜੇ ਕਿ ਜੇ ਅੱਗੇ ਤੋਂ ਰਾਜਨੀਤੀ ਕਰਨੀ ਹੈ ਤਾਂ ਲੋਕਾਂ ਦੇ ਹਾਣ ਦੀ ਰਾਜਨੀਤੀ ਕਰਨੀ ਪੈਣੀ ਹੈ, ਲੋਕਾਂ ਦੇ ਘਰਾਂ ਦੀ ਰਾਜਨੀਤੀ ਕਰਨੀ ਪੈਣੀ। ਜਿਉਂਦਾ ਰਹੇ ਕੇਜਰੀਵਾਲ, ਜਿਹਨੇ ਸਕੂਲਾਂ ਦੀ, ਹਸਪਤਾਲਾਂ ਦੀ ਗੱਲ ਹੋਣ ਲਾਤੀ, ਨਹੀਂ ਤਾਂ ਹੁੰਦੀ ਹੋਈ ਨਹੀਂ ਸੀ। ਧਰਮਾਂ ਜਾਤੀਆਂ ਦੀ ਗੱਲ ਹੁੰਦੀ ਸੀ ਬਸ, ਲੁਟੇਰੇ ਸੀਗੇ, ਲੁੱਟ ਕੇ ਚਲੇ ਜਾਂਦੇ ਸੀ। ਸੋ ਮੈਂ ਤੁਹਾਨੂੰ ਅੱਜ ਬੇਨਤੀ ਕਰਨ ਆਇਆ, ਮੈਂ ਇੱਥੇ ਹੀ ਰਹੂੰਗਾ, ਤੁਹਾਡੇ ਵਿੱਚ ਰਹੂੰਗਾ, ਮਿਲਦਾ ਗਿਲਦਾ ਰਹੂੰਗਾ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਤੁਹਾਨੂੰ ਮਿਲਦੇ ਗਿਲਦੇ ਰਵਾਂਗੇ। ਹੁਣ ਮੈਨੂੰ ਇੱਕ ਗੱਲ ਦਾ ਯਕੀਨ ਕਰਾ ਦਿਓ, ਦੋਨੇ ਹੱਥ ਉੱਪਰ ਜਾ ਕੇ ਦੋ ਨਾਰੇ ਲਾ ਕੇ, ਕਿ ਮੈਂ ਇਹ ਸੋਚ ਲਾਂ ਕਿ ਸੰਤਾਲੀ ਨੰਬਰ ਵਾਰਡ ਵਾਲਿਆਂ ਨੇ ਤਾਂ ਕੰਮ ਨਿਬੇੜਤਾ, ਉਹ ਤਾਂ ਬਸ ਤੇਰਾਂ ਤਰੀਕ ਦੀ ਵੇਟ ਕਰ ਰਹੇ ਨੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ ਵੰਦੇ, ਜੈ ਭੀਮ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਮਿਲਦੇ ਰਵਾਂਗੇ, ਆਬਾਦ ਰਹੋ, ਜ਼ਿੰਦਾਬਾਦ ਰਹੋ।